ਮਿਰਜ਼ਾਪੁਰ ਤੋਂ ਬਥੇਰੀ ਦਾਰੂ ਢੋਈ ਆ ਭਾਈ ਮੈਂ।
ਅੱਛਾ।
ਉਹ ਸਮੇਂ 'ਚ, ਹੁਣ ਤਾਂ ਚਲੋ ਸਮੇਂ ਸਮੇਂ ਦੀ ਗੱਲ ਆ, ਕੋਈ ਛੋਟੀ ਘਣੀ ਗੱਲ ਹੈ?
ਮੈਂ ਚਲਾਊ, ਮੈਂ ਚਲਾਊ।
ਇਹ ਛੋਟੀ ਘਣੀ ਗੱਲ ਹੈ ਕੋਈ?
ਇਹ ਗੱਲ ਬਹੁਤ ਵੱਡੀ ਹੈ, ਇਹ ਕੋਈ ਫੁੱਦੂ ਗੱਲ ਨਹੀਂ। ਇਹ ਗੱਲ ਜੇ ਕਰੀਏ, ਗੱਲ ਬਹੁਤ ਵੱਡੀ ਹੈ। ਹਾਂ। ਨਹੀਂ ਠੀਕ, ਮਿਸਤਰੀ।
ਤੇਰਾ ਬਹਿ ਜੇ ਬੇੜਾ ਤੇਰਾ ਸੂਰਜੇ ਦਾ, ਕੀ ਹੈ ਵੇ?
ਬੇੜਾ ਤਾਂ ਆਪਣਾ ਬੈਠੀ ਪਿਆ ਹੈ।
ਓਏ ਪਾ ਲੋ, ਹੁਣ ਇਹਦੇ ਚ ਮੇਰੇ ਛਾਲੇ ਦਾ ਮੱਖਣ ਨਿਕਲਣਾ।
ਪਾ, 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 ਛੇੜਾ। ਘਰ ਦੀ ਕੱਢੀ ਆ, ਨਿੰਬੂ ਪਾ ਕੇ ਕੱਢੀ ਹੋਈ ਆ ਇਹ ਪੂਰੀ।
ਹਾਏ, ਬੰਤ ਮੇਰੇ ਛਾਲੇ ਦਾ ਨਜ਼ਾਰਾ ਆ ਜੂ ਓਏ।
ਹਾਂ। ਮਿਰਜ਼ਾਪੁਰ ਤੋਂ ਬਥੇਰੀ ਦਾਰੂ ਢੋਈ ਆ ਭਾਈ ਮੈਂ।
ਅੱਛਾ।
ਉਹ ਸਮੇਂ 'ਚ, ਹੁਣ ਤਾਂ ਚਲੋ ਸਮੇਂ ਸਮੇਂ ਦੀ ਗੱਲ ਆ, ਪਾਣੀ ਪਾ ਲਾ, ਇਹਨਾਂ ਨਿਕਲਦੀ ਸਰਪੰਚ।
ਪਾਣੀ ਮੇਰੇ ਛਾਲੇ ਦਾ ਫੇਫੜੇ ਵੱਢ ਦੂ ਇਹ। ਬੰਤ ਦੀ ਕੱਢੀ ਵੀ ਆ ਨਿੰਬੂ ਪਾ ਕੇ।
ਹਾਂ।
ਫੇਰ ਇਹ ਤਕਨੀਕਾਂ ਨਵੀਆਂ ਨਵੀਆਂ ਕੱਢਦਾ ਰਹਿੰਦਾ ਹੈ।
ਤਕਨੀਕਾਂ ਨੇ।
ਬੱਲੇ, ਬੱਲੇ, ਬੱਲੇ।
ਤੇ ਤੈਨੂੰ ਕਿੰਨਾ ਕੁ ਪਾਵਾਂ ਓਏ?
ਬਸ, ਪੜਿਆ ਲਿਓ ਵੀ, ਪੜਿਆ ਲਿਓ, ਠੀਕ ਹੈ ਨਾ?
ਪਹਿਲਾਂ ਛਿੱਟਾ।
ਹਾਂ, ਪੜਿਆ ਲਿਓ। ਇਹ ਸਾਰੀ ਤੂੰ ਬੈਠੇ ਆਏ ਕੱਢਤੀ, ਠੀਕ ਹੈ ਨਾ? ਚਲੋ ਵੀ, ਚੀਅਰਸ।
ਚੀਅਰਸ।
ਕਾਲਜਾ ਵੜਦੀ ਤੁਰੀ ਜਾਂਦੀ ਆ ਮੇਰੇ ਸ਼ਹਿਰ ਕੜੇ ਦੀ।
ਦਾਰੂ ਕਿਹਾ, ਬੜਾ ਕਿਹਾ।
ਲੈ ਜਰਾ ਅੱਜ ਗੱਲਾਂ ਚੱਲ ਪਈਆਂ, ਮੋਟਰ ਤੇ ਬੈਠੇ ਆ।
ਹਾਂ।
ਅਸੀਂ ਜਦੋਂ ਬੰਤ ਨੂੰ ਚਰਨੋਂ ਦਾ ਸ਼ਾਕ ਕਰਿਆ, ਜ਼ਿਆਦਾਤਰ ਸੁਨੱਖਾ ਬਹੁਤ ਹੁੰਦਾ ਸੀ।
ਬਾਹਲਾ ਸੁਨੱਖਾ ਹੁੰਦਾ ਸੀ ਮੈਂ।
ਅੱਛਾ, ਉਦੋਂ ਇਹ ਉਦੋਂ ਮਿਰਜ਼ਾਪੁਰ ਜਾਂਦਾ ਜੁੰਦਾ ਸੀ।
ਪ੍ਰਧਾਨ ਸੀ ਉੱਥੇ ਦਾ।
ਮੈਂ ਇਹਨੂੰ ਦੇਖ ਲਿਆ, ਮੈਂ ਕਿਹਾ ਜਿਹੜਾ ਬੰਦਾ ਦੇਖਿਆ ਕਦੇ।
ਹਾਂ।
ਮੈਂ ਜਦੋਂ ਦੇਖਿਆ, ਇਹਨੇ ਵੀ ਮੈਨੂੰ ਪਛਾਣ ਲਿਆ।
ਹਾਂ।
ਇਹ ਮਿਰਜ਼ਾਪੁਰ ਦਾ ਉੱਥੇ ਕਾਲੀ ਦੁਨੀਆ ਦਾ ਪ੍ਰਧਾਨ ਸੀ, ਮੈਂ ਤਮਕੂਹੀ ਦਾ।
ਹਾਂ।
ਅੱਛਾ।
ਨਾਂ ਚੱਲਦਾ ਸੀ ਬਾਰਾਬਾਂਕੀ ਤੋਂ ਲੈ ਕੇ ਤਮਕੂਹੀ ਤੱਕ, ਕੀ ਫਲਾਣੇ ਭਾਨਾ ਬਦਮਾਸ਼ ਹੈ।
ਹਾਂ।
ਹਾਂ, ਇਸੇ ਕਰਕੇ ਅਸੀਂ ਬਦਮਾਸ਼ਾਂ ਬਦਮਾਸ਼ਾਂ ਦੇ ਰਿਸ਼ਤੇ ਜੋੜੇ ਆ।
ਹਾਂ।
ਠੀਕ ਹੈ ਨਾ? ਪਾ ਲਾ ਹੁਣ।
ਪਾ ਲਾ, ਪਾ ਲਾ।
ਠੀਕ ਹੈ ਨਾ, ਤਾਂ ਮੇਰੇ ਛਾਲੇ ਦੀ ਗਈ ਜਾਨ ਥੱਲੇ।
ਉਹ ਦਾਦਾ ਤੇਰੇ ਜਦੋਂ ਯੂਪੀ ਚ ਫਾਇਰ ਹੋਏ ਨੇ।
ਬਈ ਬੜਾ ਉਦੋਂ ਮੁਕਾਬਲਾ ਹੋਇਆ।
ਮੈਂ ਕਰਵਾਈ।
ਅੱਛਾ।
ਜਿਹੜਾ ਉਹ ਕਹਿੰਦਾ ਸੀ ਸੀਆਈਡੀ ਚੋਂ ਬੰਬੇ ਵਾਲਾ ਉਹ, ਕੋਈ ਤੋਂ ਗੜਬੜ ਹੈ।
ਹਾਂ, ਹਾਂ।
ਸਾਡੀ ਕਰੀ ਹੋਈ ਆ ਗੜਬੜ ਉਹ।
ਅੱਛਾ, ਠੀਕ ਹੈ, ਠੀਕ ਹੈ। ਅੱਛਾ, ਕੇਸ ਮੇਰੇ ਤੇ ਪੈ ਗਿਆ ਸੀ ਉਹ। ਫਿਰ ਅੱਛਾ, ਤੂੰ ਚੰਗੀ ਗੱਲ ਕਰੀ।
ਗੜਬੜ
ਕਰਕੇ ਗੜਬੜ ਨਿਕਲ ਗਿਆ, ਪਰਚਾ ਮੈਂ ਭੁਗਤਦਾ ਰਿਹਾ।
ਹਾਂ।
ਸਾਲਾ ਸਾਹਿਬ।
ਚਲੋ, ਚਲੋ। ਅੱਛਾ, ਬੰਤ ਕਿਰਾ ਜ਼ਿਆਦਾ ਸਾਡੇ ਕੋਲੇ ਭਾਈ ਜੀਪ ਲੰਡੀ।
ਵਾਹ।
ਮੈਂ ਤੇ ਚਾਰ ਪੰਜ ਮੇਰੇ ਨਾਲ ਬਦਮਾਸ਼ ਤੇ ਅਸੀਂ ਜਾ ਰਹੇ ਹਾਂ, ਪੁਲਿਸ ਦੇ ਡਿੱਕੇ ਚੜ੍ਹ ਗਿਆ।
ਲੈ, ਤੂੰ ਮੈਨੂੰ ਫੋਨ ਮਾਰਦਾ, ਮੇਰੀ ਤਾਂ ਨਹੀਂ ਬਣਦੀ ਹੈ।
ਫੋਨ ਫੜ ਲਏ ਪੁਲਿਸ ਨੇ, ਫੋਨ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ।
ਓਹੋ।
ਐਸਐਚਓ ਮੈਨੂੰ ਕਹਿੰਦਾ ਵੀ ਗੱਲ ਸੁਣ ਲੈ, ਵੀ ਮੰਨ ਜਾ। ਮੈਂ ਕਿਹਾ ਵੀ ਮੰਨਣਾ ਨੀ। ਮੈਂ ਕਿਹਾ, ਕਹਿੰਦਾ ਮੰਨ ਜਾ। ਮੈਂ ਕਿਹਾ ਜੀ ਮੈਨੂੰ ਸਲਾਹ ਕਰ ਲੈਣ ਦਿਓ। ਕਹਿੰਦਾ ਸਾਲਿਆ ਤੇਰੇ ਮਗਰ ਕੋਈ ਆਇਆ ਨਹੀਂ, ਸਲਾਹ ਕਿਹਦੇ ਨਾਲ ਕਰਨੀ ਹੈ? ਪਟੇ ਪੈਣਗੇ ਤੇਰੇ। ਮੈਂ ਕਿਹਾ ਜੀ ਚਿੱਤੜਾਂ ਨਾਲ ਸਲਾਹ ਕਰਨੀ ਹੈ, ਜੇ ਪਟੇ ਝੱਲ ਜੇ ਤਾਂ ਮੰਨ ਜਾਵੇ। ਆ ਹੋਇਆ ਫਿਰ ਮੇਰੇ ਯਾਰੇ ਦਾ। ਬਦਮਾਸ਼ੀਆਂ ਬਹੁਤ ਔਖੀਆਂ, ਬਦਮਾਸ਼ੀਆਂ ਬਹੁਤ ਔਖੀਆਂ।
ਔਖੀਆਂ।
ਚੁੱਲ੍ਹਿਆਂ ਚ ਘਾਹ ਉੱਗ ਜਾਂਦੇ ਨੇ, ਕੀ ਆ ਬਦਮਾਸ਼ੀਆਂ।
ਮੇਰਾ ਸਾਲਾ ਬੰਦਾ ਆਪਦੇ ਪਰਛਾਵੇਂ ਤੋਂ ਹੀ ਡਰੀ ਜਾਂਦਾ ਵੀ ਆ ਗਈ ਪੁਲਿਸ, ਆ ਗਈ ਪੁਲਿਸ।
ਫੋਨ ਕਰਾਂ, ਬੁਲਾਵਾਂ ਬੰਦੇ? ਬੰਦਾ ਬੁਲਾਵਾਂ 400?
ਨਾ ਨਾ, ਰਹਿਣ ਦੇ, ਪਤਾ ਤੇਰੀ ਚੜ੍ਹਤ ਦਾ ਯਾਰ।
24 ਸਾਲ ਜੇਲ੍ਹ ਚ ਰਿਹਾ ਮੈਂ।
ਹਾਂ, ਮੈਂ ਕਰਾਂ?
25ਵੇਂ ਸਾਲ ਮੈਨੂੰ ਰਿਸ਼ਤਾ ਹੋਇਆ।
ਹਾਂ, ਜਵਾਕ ਜਿਹਾ ਹੁੰਦਾ ਸੀ ਉਦੋਂ ਯਾਰ ਤੂੰ, ਠੀਕ ਹੈ ਨਾ? ਮੈਂ ਕਰਾਂ ਫੋਨ, ਟਰੰਪ ਨਾਲ ਸਿੱਧੀ ਆ। ਕਰਾਂ?
ਨਾ ਬਸ।
ਹੈਂ? ਕਰਾਂ? ਐ ਥੋੜ੍ਹੀ ਕੋਈ ਫੁੱਦੂ ਪਿੰਡ ਨਾ ਸੰਘੇੜੇ ਚ ਆਣੀ ਨੀ, ਟਿੱਬਿਆਂ ਚ ਪੈਣ ਕੱਚੀਆਂ।
ਤੂੰ ਉਹ ਗੱਲ ਸੁਣਾ। ਕਿਹੜਾ ਪਹਿਲਾਂ ਹੁਣ ਗੱਲ ਚੱਲ ਪਈ, ਮੈਂ ਤੁਹਾਨੂੰ ਦੱਸਦਾ।
ਹੈਂ।
ਆਏ ਲਾਲਾ ਵੀ ਆਲੇ ਦਾਲੇ ਪਿੰਡਾਂ ਚ ਮੈਂ ਕੋਈ ਬੱਕਰੀ ਨਹੀਂ ਛੱਡੀ।
ਓਏ ਸ਼ਰਮ ਕਰ ਲਾ ਓਏ, ਜਨਾਨੀਆਂ ਦਾ ਘਾਟਾ ਹੈ।
ਹਾਏ ਜੱਕ ਬੌਲਾ।
ਹੈਂ?
ਹਾਏ ਜੀ।
ਹੈਂ?
ਚੱਕ ਕੇ ਚੋਰੀਓਂ ਵੇਚ ਗਿਆ।
ਅੱਛਾ, ਵੀ ਉਹ ਸੀ। ਇਹਨੇ ਬੱਕਰੀ ਮੇਰੇ ਸਾਲੇ ਦੀ ਏਰੀਏ 'ਚ ਨਹੀਂ ਛੱਡੀ। ਬੱਕਰੀਆਂ ਦਾ ਨਾਮੋ ਨਿਸ਼ਾਨ ਮੁਕਾਤਾ।
ਸਹੀ ਗੱਲ।
ਲੋਕ ਮੇਰੇ ਸਾਲੇ ਰੋ ਕੇ ਇਹਦੇ ਕੋਲੇ ਆਏ ਵੀ ਹੈਲੋ, ਬੰਤ ਕਾਲੀ ਦੁਨੀਆ ਦਾ ਪ੍ਰਧਾਨ, ਸਾਡੀਆਂ ਬੱਕਰੀਆਂ ਮੋੜ ਦੇ।
ਬੱਕਰੀਆਂ।
ਲੋਕਾਂ ਦਾ ਬੁਰਾ ਹਾਲ ਹੋ ਗਿਆ ਬੱਕਰੀਆਂ ਬਿਨਾਂ।
ਬੋਕ ਰੋਇਆ ਕੱਲ੍ਹ ਤਾਂ।
ਲੋਕ ਰੋਂਦੇ ਹੁੰਦੇ ਸੀ। ਮੈਂ ਆਪ ਦੇਖਿਆ। ਹਾਂ। ਮੈਂ ਆਪ ਦੇਖਿਆ ਵੀ ਰੋਂਦੇ, ਸਹੁੰ ਲੱਗੇ ਮੈਂ।
ਤੇਰੇ ਤੇ ਤਾਰ ਦੀ ਵੱਢਣ ਦਾ ਪਰਚਾ ਕਿਵੇਂ ਸੀ?
ਬਈ ਤਾਰ ਦੇ ਕਾਹਦਾ, ਜਦੋਂ ਉਦੋਂ ਅਸੀਂ ਦੋਨੇ ਜਣੇ ਨੇ ਜਾਣਾ, ਅਸੀਂ ਬਾਈ ਏਰੀਏ 'ਚ ਗਾਰਤ ਮਚਾ ਤੀ ਸੀ। ਕਿਸੇ ਦੀ ਮੋਟਰ ਦੀ ਤਾਰ ਨਹੀਂ ਛੱਡੀ, ਕਿਸੇ ਦਾ ਸਟਾਰਟਰ ਨਹੀਂ ਛੱਡਿਆ। ਟਰਾਂਸਫਾਰਮਰ ਚੋਂ ਤੇਲ ਉਬਲਦਾ ਉਬਲਦਾ ਕੱਢ ਜਾਂਦੇ ਸੀ ਅਸੀਂ।
ਇਹ ਦੇਖ ਲੈ।
ਹੈਂ, ਪਰ ਇੱਕ ਗੱਲ ਸੀ, ਸਾਡੀ ਸਿਫਤ ਸੀ, ਅਸੀਂ ਕਿਸਾਨਾਂ ਨੂੰ ਔਖਾ ਨਹੀਂ ਕਰਿਆ। ਜਦੋਂ ਅਸੀਂ ਮੋਟਰ ਦੀ ਤਾਰ ਵੱਢਦੇ ਸੀ, ਇੰਨਾ ਕੁ ਟੋਟਾ ਬਾਹਰ ਛੱਡ ਆਉਂਦੇ ਸੀ। ਆਫਟਰ ਆਲ ਤਾਰ ਵਿੱਚ ਲੱਗਦੀ ਹੈ, ਕਿਸਾਨ ਗਾਲਾਂ ਕੱਢਦਾ। ਕਿਸਾਨ ਆਪਦਾ ਨੁਕਸਾਨ ਖੁਸ਼ ਹੋ ਕੇ ਜਰ ਜਾਂਦਾ।
ਸਹੀ ਗੱਲ ਹੈ।
ਚੋਰ ਸਿਆਣੇ ਸੀ ਜਿਨ੍ਹਾਂ ਨੇ ਤਾਰ ਛੱਡੀ।
ਇਹੀ ਸਿਆਣੀਅਤ ਮੇਰੇ ਚ ਸੀ।
ਹੈਂ?
ਜੇ ਮੈਂ 10, ਜੇ ਕਿਤੇ ਬਾੜੇ ਚ 10 ਬੱਕਰੀਆਂ ਸੀ, ਤਾਂ ਨੌ ਚੱਕਦੇ ਸੀ, ਇੱਕ ਛੱਡ ਆਉਂਦੇ ਸੀ। ਜ਼ਰੂਰੀ ਹੈ।
ਯਾਰ, ਇਹਦੇ ਨਾਲ ਨਾ ਬੰਤ, ਜਦੋਂ ਆਪਾਂ ਪਾਪ ਕਰਦੇ ਆ, ਪਾਪ ਕਰਦੇ ਨਾਲ ਪੁੰਨ ਮਾੜਾ ਜਿਹਾ ਕਰ ਲਿਓ, ਸਾਰੇ ਪਾਪ ਧੁਲ ਜਾਂਦੇ ਆ।
ਸਾਰੇ ਧੁਲ ਜਾਂਦੇ।
ਯਾਰ ਗੱਲ ਸੁਣ, ਆਪਾਂ ਪਾਪ ਕਰੇ ਆ ਬਹੁਤ। ਮੈਂ ਤਾਂ ਕਹਿੰਦਾ ਪ੍ਰਯਾਗਰਾਜ ਜਾ ਕੇ ਕੁੰਭ ਦੇ ਮੇਲੇ ਤੇ ਪਾਪ ਧੋ ਕੇ ਨਾ ਆਈਏ।
ਵਗ ਚੱਲਦੇ ਆ।
ਹੈਂ?
ਵਗ ਚੱਲਦੇ।
ਉਰੇ ਫਿਰ।
ਯਾਰ ਉਰੇ ਤਾਂ ਇੱਥੇ ਅਸੀਂ ਜੈਨ ਹੁਣ ਕਰਨਾ, ਹੈਲੀਕਾਪਟਰ ਤੇ।
ਹਾਂ, ਮੇਰੇ ਤਾਂ ਹੁਣ ਹੈਲੀਕਾਪਟਰ ਉਤਰੂ ਮੰਡੀ ਚ।
ਤਾਰ ਗਏ, ਕਰ ਗਿਆ ਫੋਨ।
ਕਣਕ ਮਿੱਧ ਤੋਂ।
ਹਾਂ, ਵੀ ਕਣਕ ਦਾ ਨੁਕਸਾਨ ਖਰਾਬ। ਬੰਤ।
ਨਹੀਂ, ਮੈਂ ਦੇਖੋ, ਸਾਲਾ ਸਾਹਿਬ ਮੇਰੇ ਪਿੰਡ ਦਾ ਸਰਪੰਚ, ਮੇਰੇ ਪਿੰਡ ਦਾ ਮੈਂਬਰ।
ਹੈਂ।
ਮੇਰੀ ਤਾਂ ਜੁਰਤ ਅੱਡੀ ਆ।
ਜੁਰਤ ਤਾਂ ਤੇਰੀ ਬਹੁਤ, ਜੁਰਤ।
ਮੈਨੂੰ ਤਾਂ ਊਈਂ ਬੱਚ ਅੱਧੀਆਂ ਕਤੀੜਾਂ ਊਈਂ ਰੋਲਣ ਨੂੰ ਫਿਰਦੀਆਂ ਸੀ, ਮੇਰੇ ਤਾਂ ਚਾਚੇ ਨੇ।
ਯਾਰ ਗੱਲ ਸੁਣ, ਉਹ ਕਤੀੜਾਂ ਨੂੰ ਇਹ ਨਹੀਂ ਪਤਾ ਵੀ ਨਾਲ ਰਿਸ਼ਤੇਦਾਰੀ ਕਿਹਦੇ ਨਾਲ ਕਾਤਲੋਂ ਗਾਰਦ ਮਚਾ ਦਿਆ।
ਕਤੀੜੀ ਕਿਹਦੇ ਨਾਲ ਪੈਂਦੀ ਹੈ। ਹਾਂ। ਮੈਂ ਤਾਂ ਬੰਬੇ ਹੁਣ ਫੋਨ ਮਾਰਾਂ, ਮੇਰਾ ਤਾਂ ਜਹਾਜ਼ ਆਉਣਾ ਉਰੇ।
ਆਉਂਦੇ ਨੇ ਜੀ, ਆਉਂਦੇ, ਆਉਂਦੇ।
ਯਾਰ ਸਲਮਾਨ ਖਾਨ ਵਰਗੇ ਸਵਾਗਤ ਨੂੰ ਖੜ੍ਹੇ ਹੁੰਦੇ ਆ ਇਹਦੇ। ਮੈਂ ਆਪ ਦੇਖੇ ਆ, ਸ਼ਾਹਰੁਖ ਖਾਨ ਵਰਗੇ ਵੀ ਬੰਤ ਆ ਰਿਹਾ।
ਤੇਰੇ ਸਾਹਮਣੇ, ਮੈਨੂੰ ਗੱਲ ਸੁਣ, ਤੇਰੇ ਸਾਹਮਣੇ ਅਡਾਨੀਆਂ ਦੀ ਕੁੜੀ ਦਾ ਰਿਸ਼ਤਾ ਆਇਆ ਨਹੀਂ ਮੈਨੂੰ?
ਹਾਂ ਬਈ।
ਆਇਆ।
ਇੱਕ ਗੱਲ ਹੈ, ਇਹ ਬੰਦੇ ਨੇ ਯਾਰੀ ਨਿਭਾਈ।
ਹੈਂ?
ਇਹ ਮੈਨੂੰ ਕਹਿੰਦਾ ਵੀ ਅਡਾਨੀਆਂ ਦੀ ਕੁੜੀ ਦਾ ਰਿਸ਼ਤਾ ਆ ਰਿਹਾ ਭਾਨੇ। ਮੈਂ ਕਿਹਾ ਨਾ, ਦੇਖ ਜਾ, ਆਪਾਂ ਛੋਟੇ ਹੁੰਦੇ ਨੇ ਸਹੁੰ ਖਾਧੀ ਸੀ ਰਿਸ਼ਤਾ ਪਾਉਣਾ। ਫਿਰ ਮੈਂ ਆਪਦੀ ਭੈਣ ਦਾ ਰਿਸ਼ਤਾ ਕਰਿਆ, ਇਹ ਬੰਦੇ ਨੇ ਅਡਾਨੀਆਂ ਨੂੰ ਜਵਾਬ ਦੇਤਾ। ਹੋਰ ਦੱਸ।
ਆਉਂਦਾ ਰਿਹਾ ਮੇਰੇ ਕੋਲ।
ਹੈਂ, ਅਡਾਨੀ ਯਾਰ, ਅਡਾਨੀ ਯਾਰ, ਉਹ ਜਿਹੜਾ ਉਹਦਾ ਮੁੰਡਾ ਨਹੀਂ ਮੋਟੂ ਜੇ।
ਮੈਂ ਤਾਂ ਉਹਨਾਂ ਦੇ ਪੰਪ ਤੋਂ ਤੇਲ ਨਹੀਂ ਪਵਾਉਂਦਾ।
ਉਹ ਨਿਆਣਾ ਸੀ ਉਦੋਂ।
ਨਹੀਂ।
ਤਾਂ ਏਡਾ ਕੀਤੀ।
ਮੈਂ ਤਾਂ ਉਹਨਾਂ ਦੇ ਪੰਪ ਤੋਂ ਤੇਲ ਨਹੀਂ ਪਵਾਉਂਦਾ।
ਹਾਂ।
ਜਿਹੜਾ ਅਡਾਨੀਆਂ ਦਾ ਮੁੰਡਾ ਨਹੀਂ, ਉਹ ਮੋਟਾ ਜਿਹਾ, 20 ਵਾਰੀ ਫੈਂਟਿਆ ਸੀ ਪੁੱਤਰਾ ਬੰਤ ਨੇ। ਠੀਕ ਐ,
ਵਾਲ ਸਾਡੀ ਝਾੜੇ ਹੋਏ ਲਿਓ।
ਗੰਜਾ ਜਿਹਾ ਸੀ ਕਰਿਆ ਉਹਨੂੰ।
ਹਾਂ।
ਉਹ ਵੀ ਸੋਜਾ ਆਇਆ ਹੋਇਆ।
ਸੋਟਾ ਸਾਡੀ ਝਾੜਿਆ ਹੋਇਆ। ਹੱਲਾ ਪਾਓ ਪਾਓ।
ਅਸੀਂ ਤਾਂ ਯਾਰ ਜਿੱਥੇ ਗੱਲ ਸੁਣ, ਬਦਮਾਸ਼ ਤਾਂ ਇੱਕ ਨਹੀਂ ਮਾੜਾ ਹੁੰਦਾ। ਹਾਂ। ਅਸੀਂ ਹੁਣ ਦੋ ਬਦਮਾਸ਼ ਇਕੱਠੇ ਹੋ ਗਏ, ਅਸੀਂ ਕਾਤਲੋ ਗਾਰਤ ਮਚਾ ਦੇ।
ਹਾਂ, ਅੱਜ ਪਿੰਡ ਚ ਬੋਲਾ ਮਰਵਾ ਦੇ ਕੇ ਬੰਤ ਦਾ ਛਾਲਾ ਆਇਆ ਹੋਇਆ।
ਹਾਂ। ਹੋਕੇ ਦਵਾ ਦਿਓ ਪਿੰਡਾਂ 'ਚ ਵੀ ਬਚ ਕੇ ਰਹੋ, ਡਰ ਕੇ ਰਹੋ। ਹਾਂ। ਉਹਨਾਂ ਨੂੰ ਪਤਾ ਨਹੀਂ ਮੇਰੇ ਸਾਲੇ ਦਾ।
ਕਸ਼ਮੀਰ ਬਣਾ ਦਾਂਗੇ, ਇਹੋ ਜਿਹੇ ਬੰਦੇ ਆ।
ਯਾਰ ਗੱਲ ਸੁਣ।
ਕੀ ਪਾਇਆ ਬਾਤੇ ਚ?
ਮੇਰੀ ਗੱਲ ਸੁਣ, ਤੇਜ਼ ਬਾਹਲੀ ਐ, ਨਿੰਬੂ ਪਾਈ ਬੈਠਾ। ਗੱਲ ਸੁਣ, ਨਾਲ ਕੋਈ ਚਿੱਲਮ ਚਿੱਲੀ ਵੀ ਮੰਗਾ ਲਓ, ਠੀਕ ਹੈ ਨਾ?
ਚਿੱਲਮ ਚਿੱਲੀ ਮੰਗਾ ਦਿੰਦੇ ਆ, ਬੋਲ।
ਹੋਰ।
ਪਰ ਇੱਕ ਗੱਲ ਹੈ, ਦੇਖ, ਮੇਰੀ ਗੱਲ ਸੁਣ।
ਹੈ।
ਮੈਨੂੰ ਨਸ਼ਾ ਹੁੰਦਾ ਜਾਂਦਾ ਹੈ। ਦੇਖ, ਮੈਸ ਦਾ ਰੌਲਾ ਜਿਹੜਾ, ਤੈਨੂੰ ਉਦੋਂ ਵੀ ਕਿਹਾ ਸੀ ਕਿ ਢਿੱਲੀ ਚਾਹ ਕਰਦੇ ਉਹਦਾ।
ਯਾਰ ਮੇਰੀ ਗੱਲ ਸੁਣ, ਤੇਜ ਕੇ ਢਿੱਲੀ ਠਾਹ ਕਰਤਾ, ਜਿੰਨਾ ਚਿਰ ਮੇਰੀ ਸੇਵਾ ਹੁੰਦੀ ਰਹੂ, ਹਾਂ, ਓਨਾ ਚਿਰ ਆਰਾਮ ਨਾਲ ਬੇਫਿਕਰ ਹੋ ਕੇ ਗਾਤ ਲੋ।
ਮੇਰੀ ਗੱਲ ਸੁਣ।
ਹਾਂ।
ਤੇਰੀ ਸੇਵਾ ਵੀ ਉਰੇ ਕਰੂੰ, ਤੇਰਾ ਰਿਸ਼ਤਾ ਮੈਂ ਕਰਾਊਂ।
ਹਾਏ ਰੱਬਾ!
ਹਾਏ। ਮੈਂ ਕਰਾਊਂ ਤੇਰਾ ਰਿਸ਼ਤਾ।
ਹੈਂ? ਸੇਵਾ ਕਰੋ, ਸੇਵਾ ਕਰੋ, ਰਿਸ਼ਤੇਦਾਰ।
ਬੋਲ।
ਗੱਲ ਸੁਣ ਯਾਰ, ਇਹ ਰਿਸ਼ਤਾ ਤੂੰ ਫਿਰ ਹੋਰ ਪਿੰਡੋਂ ਕਰਾਈਂ, ਇੱਥੇ ਮੇਰੀ ਭੈਣ ਵਿਆਹੀ ਐ। ਅਗਲਾ ਕਹਿੰਦਾ ਮੋਸੇ ਪਿੰਡ ਹੀ ਬਹਿਣ ਕਾ ਲੱਗਣਾ ਭਰਾ।
ਤਾਂ ਕੁਛ ਨਹੀਂ ਹੁੰਦਾ, ਚੱਲਦਾ ਅੱਜ ਕੱਲ੍ਹ।
ਅੱਜ ਕੱਲ੍ਹ ਚੱਲਦਾ, ਚੱਲਦਾ।
ਮਿਰਜ਼ਾਪੁਰ ਤੋਂ ਕਰਾ।
ਆ ਹਾਏ ਯਾਰ, ਉੱਥੇ ਨਹੀਂ ਬੰਤ, ਮੇਰੀ ਗੱਲ।
ਮੇਰੀ ਗੱਲ ਤਾਂ ਸੁਣ।
ਓਏ, ਮੇਰੀ ਗੱਲ ਸੁਣ ਲੈ, ਤੂੰ ਮੇਰੀ ਭੈਣ ਨੂੰ ਕਿਹਾ ਮੈਂ ਜਰ ਗਿਆ, ਮਿਰਜ਼ਾਪੁਰ ਵਾਲਿਆਂ ਨੇ ਨਹੀਂ ਜਰਨਾ।
ਨਹੀਂ, ਮੇਰੀ ਗੱਲ ਸੁਣ, ਮੀਨਾ ਜਿਹੜਾ ਮੀਨਾ, ਮੀਨੇ ਦੀ ਭੈਣ ਦਾ ਰਿਸ਼ਤਾ ਕਰਾਊਂ।
ਹਾਂ।
ਤੇਰਾ ਬਹਿ ਜੇ ਬੇੜਾ ਤੇਰਾ ਸੂਰਜੇ ਦਾ, ਕੀ ਐ ਵੇ?
ਬੇੜਾ ਤਾਂ ਆਪਣਾ ਬੈਠੀ ਪਿਆ ਹੈ। ਆਏ।
ਹਾਏ ਹਾਏ।
ਆਹੋ, ਮੈਂ ਤੈਨੂੰ ਐਂ ਕਹਿੰਦੀ ਸੀਗਾ।
ਦਿਲ ਨਿਕਲ ਗਿਆ ਸੀ ਮੇਰਾ ਤਾਂ।
ਐਡੀ ਛੋਲੀ ਨਹੀਂ ਹੈਗੀ ਤੂੰ ਦਿਲ ਨਿਕਲਣ ਵਾਲੀ।
ਮੈਂ ਡਰ ਗਈ ਸੀ, ਮੈਂ ਕਿਹਾ ਪਤਾ ਨਹੀਂ ਕੀ ਚੂਹਾ ਚਾਹਾ ਆ ਗਿਆ ਕਿਤੇ।
ਐਡੇ ਵੱਡੇ ਬੰਦੇ ਨੂੰ ਚੂਹਾ ਹੀ ਦੱਸੀ ਜਾਂਦੀ ਹੈ। ਕਮਾਲ ਆ ਤੇਰੇ ਵਾਲੀ, ਕਦੇ ਤਾਂ ਮੈਨੂੰ ਕੁਛ ਕਹਿੰਦੇ ਨੇ, ਕਦੇ ਚੂਹਾ ਬਣਾ ਦਿੰਦੇ ਨੇ। ਚੱਲ ਮੇਰੀ ਗੱਲ ਸੁਣ, ਕੰਮ ਦੀ ਗੱਲ ਕਰਦੇ ਆਪਾਂ।
ਹਾਂ।
ਮੈਂ ਤੈਨੂੰ ਐਂ ਕਹਿੰਦਾ ਸੀ, 500 ਰੁਪਈਆ ਦੇ ਦੇ।
ਪੈਸੇ ਤਾਂ ਹੈ ਨਹੀਂ ਮੇਰੇ ਕੋਲ।
ਮੇਰੀ ਗੱਲ ਸੁਣ ਲੈ, ਅੱਜ ਮੈਂ ਤੈਨੂੰ ਪਹਿਲਾਂ ਕਹਿ ਕੇ ਢੱਕਣੀਆਂ ਪੈ ਕੇ ਹਟੀਆਂ ਨੇ। ਤੂੰ ਮੈਨੂੰ 500 ਰੁਪਏ, ਤੇਰੇ ਨਾਲ ਦੇਖ ਆਦਰ ਆ ਤੀਗਾ। ਤੈਂ ਮੈਨੂੰ ਕਿਹਾ ਸੀਗਾ ਵੀ ਮੈਂ ਤੈਨੂੰ ਪੈਸੇ ਦੇਊਂ, ਤੈਂ ਤਾਂ ਅੱਧਿਆਂ ਦੀ ਗੱਲ ਕਰੀ ਸੀ, ਮੈਂ ਤਾਂ ਤੇਥੋਂ ਰੁਪਈਏ ਸਿਰਫ 500 ਮੰਗਿਆ।
ਦੇਖ, ਚੱਲ ਕੋਈ ਨਹੀਂ, ਪੈਸੇ ਲੈ ਲਈਂ, ਐਂ ਕਰ। ਜਾ ਪਹਿਲਾਂ ਭਾਂਡੇ ਧੋ ਕੇ ਆ, ਭਾਂਡੇ ਧੋਣ ਵਾਲੇ ਪਏ ਆ। ਫਿਰ ਲੈ ਲਈਂ ਪੈਸੇ।
ਬਾਈ, ਇਹ ਦੇਖ ਗਲਤ ਗੱਲ ਆ ਯਾਰ, ਭਾਂਡੇ ਹੁਣ ਮੈਂ ਹੁਣ ਬੰਦਾ ਮਾਂਜਦਾ ਸੋਹਣਾ ਲੱਗਦਾ ਭਾਂਡੇ? ਹੈਂ?
ਗਰਦਨ ਦੁਖੀ ਜਾਂਦੀ ਆ ਵੇ, ਹੱਥ ਨਹੀਂ ਲੱਗਦਾ।
ਗਰਦਨ ਤਾਂ ਮੈਂ ਕਹਿੰਦਾ ਵੀ ਜੇ ਕਿਤੋਂ ਮੈਂ ਬਾਹਰੋਂ ਅੰਦਰੋਂ ਪੈਗ ਲਾਇਆ ਆ, ਗਰਦਨ ਤਾਂ ਮੈਂ ਕੱਢ ਦੂੰਗਾ ਮੂੰਹ ਚ। ਮੈਂ ਹਾਲੇ ਸ੍ਰੀ ਰੱਬ ਦੇ ਕਹਿਣੇ ਚ ਨਹੀਂ, ਕਿਸੇ ਨੂੰ ਕੀ ਕਹੀਏ।
ਬੇ ਭਾਗ ਜਾ, ਜੇ ਤਾਂ ਪੈਸੇ ਲੈਣੇ ਆ, ਦੇਖ ਭਾਂਡੇ ਧੋ, ਨਹੀਂ ਲੈਣੇ ਤਾਂ ਚੰਗਾ, ਮੈਂ ਤਾਂ ਸੌਂ ਗਈ।
ਹੁਣ ਫਿਰ ਮਾਂਜਣੇ ਪੈਣਗੇ ਭਾਂਡੇ ਮੈਨੂੰ।
ਪੀਣੀ ਆ ਤਾਂ ਦੇਖ ਮਾਂਜਣੇ ਪੈਣਗੇ।
ਚੱਲ ਦੇਖ, ਫਿਰ ਹੁਣ ਗੱਲ ਤੇ ਇਹ ਆਪਦੇ ਜਿਹੜੇ ਬਚਨਾਂ ਤੇ ਪੱਕੀ ਰਹੀਂ, ਹੈਂ?
ਭਾਂਡੇ ਮਾਂਜਦਾ ਤੂੰ?
ਭਾਂਡੇ ਤਾਂ ਫਿਰ ਹੁਣ ਮਾਂਜਣੇ ਪੈਣਗੇ, ਫਿਰ ਹੋਰ ਕਰੀਏ ਕੋਈ, ਹੱਲ ਨਹੀਂ ਕੋਈ ਹੈਗਾ ਹੋਰ। ਲੈ ਭਾਂਡੇ ਮੈਂ ਮਾਂਜ ਕੇ ਆਇਆ, ਐਨੇ ਨੋਟ ਕਰ ਲੈ, ਰੱਖ ਤਿਆਰ, ਹੈਂ?
ਹਾਂ, ਚੱਲ ਚੰਗਾ ਮੈਂ
ਹੁਣ ਪਈ ਨਾ ਸੁੱਟ ਲੈ, ਦੁਪਹਿਰਾ ਹਲੇ, ਸੌਣ ਨਾ ਸੋਈਂ, ਰਾਤ ਨੂੰ ਕੀ ਕਰੇਂਗੀ?
ਹਾਏ ਚੰਗਾ, ਮੈਂ ਗਰਦਨ ਮਲਦੀ ਆ, ਜਾ।
ਹਾਂ, ਗਰਦਨ ਤਾਂ ਮੈਂ ਆਪੇ, ਤੂੰ ਮੈਨੂੰ ਪੈਸੇ ਦੇ, ਆਪੇ ਮਲ ਦੂੰ।
ਚੰਗਾ ਵਗ ਜਾ ਹੁਣ।
ਮਾਂਜਦਾ।
ਤੇ ਖਾਈ ਜਾਂਦਾ ਉਰੀ। ਤਪਾ ਰੱਖੀ ਆ ਨੇ ਕੰਜਰ ਨੇ। ਦਿਨ ਰਾਤ ਮੂਤ ਹੀ ਭਾਲੀ ਜਾਂਦਾ। ਵੀ ਦੱਸ ਇੱਥੇ ਕੀ ਪੈਸਿਆਂ ਦੀ ਮਿੱਲ ਲੱਗੀ ਹੋਈ ਆ।
ਗੱਲ ਹੋਰ ਵੀ ਸੁਣੋ ਮੇਰੀ, ਮੈਂਬਰ ਸਾਹਿਬ।
ਹਾਂਜੀ।
ਮੈਂ ਤਾਂ ਹੁਣ ਵਿਚਰਦਾ ਰਹਿਣਾ ਦੁਨੀਆ 'ਚ।
ਹਾਂ।
10 ਕੁ ਸਾਲਾਂ ਨੂੰ ਕੰਮ ਐ ਹੋ ਜੂ ਵੀ ਮੁੰਡਿਆਂ ਦਾ ਕੰਮ ਕਰਾ ਕੇ ਵੇਚਿਆ ਕਰਨਗੇ ਵੀ ਬਸ ਇਹੀ ਆ
ਸਹੀ ਗੱਲ ਹੈ।
ਚੱਲ ਪਿਆ ਦਰਿਆ, ਚੱਲ ਪਿਆ।
ਹਰੇਕ ਪਿੰਡ 'ਚ ਪੰਜ ਪੰਜ ਛਲੇਡੇ ਬਣੀ ਜਾਂਦੇ ਨੇ ਬਈ।
ਬਣੀ, ਉਹ ਸਲੇਡਿਆਂ ਤੋਂ ਯਾਦ ਆ ਗਿਆ, ਇੱਕ ਮੇਰਾ ਸਾਲਾ ਹੁਣ ਹੋਰ ਮੈਂ ਦੇਖਿਆ, ਇੰਟਰਵਿਊ ਕਰ ਰਿਹਾ, ਬਹਿਣ ਕਰ ਲੱਗੜਾ ਕੰਮ ਟੈਂਪੂਆਂ ਵਾਲੇ, ਗੱਲਾਂ ਮੇਰੇ ਸਾਲੇ ਦੀਆਂ ਘੋੜਿਆਂ ਵਾਲੀਆਂ।
ਫੇਰ?
ਠੀਕ ਹੈ ਨਾ, ਮੈਂ ਇਹ ਕਿੱਧਰ ਨੂੰ ਤੁਰ ਪਿਆ ਟਾਈਮ ਮੇਰਾ ਸਾਲਾ, ਠੀਕ ਹੈ ਨਾ? ਇਹਨਾਂ ਨੂੰ ਹੁਣ ਤਾਂ ਆਹ ਕਹਿਣ ਲੱਗ ਗਏ, ਕੀ ਕਹਿੰਦੇ ਇਹਨਾਂ ਨੂੰ?
ਛਲੇਡਾ।
ਸਲੇਡਾ।
ਕਾਟੂ ਮਾਲ ਹੈ ਸਾਰਾ ਜਾਣੇ ਤਾਂ।
ਕਾਟੂ ਮਾਲ, ਕਾਟੂ ਮਾਲ। ਸਾਡੇ ਮੌਕੇ ਘੋੜਾ ਕਹਿੰਦੇ ਹੁੰਦੇ ਸੀ ਵੀ ਘੋੜਾ ਆ ਗਿਆ, ਘੋੜਾ ਆ ਗਿਆ। ਨਾਂ ਚੇਂਜ ਹੁੰਦੇ ਰਹਿੰਦੇ ਆ, ਪਰ ਕੁਆਲਟੀਆਂ ਬਹਿਣ ਕੇ ਲਕੜਿਆਂ ਚ ਉਹੀ ਆ।
ਹੁਣ ਮੇਰੀ ਜੁਰਤ ਸੁਣ ਤੂੰ ਪਿੰਡ ਚ।
ਪਿੰਡ ਫੂਕ ਦੂੰ।
ਮੇਰੀ
ਜਿਹੜਾ ਸਾਹਮਣੇ ਬੋਲੂ ਗਿਆ।
ਗੱਲ ਸੁਣ ਮੇਰੀ। ਮੇਰੇ ਪਿੰਡ ਚ ਕੋਈ ਬੈਲੀਆਂ ਦਾ ਗਾਣਾ ਨਹੀਂ ਲਾ ਸਕਦਾ।
ਹੈਂ?
ਡੀਜਿਆਂ ਤੇ ਵਿਆਹ ਚ।
ਹੈਂ?
ਜੇ ਕੋਈ ਵਿਆਹ ਚ ਡੀਜਿਆਂ ਤੇ ਬੈਲੀਆਂ ਦਾ ਗਾਣਾ ਲਾਉਂਦਾ, ਮੈਂ ਕੂਕ ਵੱਜਦੀ।
ਹੈਂ?
ਤੀਜੇ ਪਿੰਡ ਵੀ ਡੀਜੇ ਬੰਦ ਹੋ ਜਾਂਦੇ ਨੇ।
ਹੈਂ ਯਾਰ, ਗੱਲ ਸੁਣ, ਬਦਮਾਸ਼ ਕਾਹਦੇ ਟੱਟੂ ਦੇ ਹੋਏ? ਜੇ ਮੇਰਾ ਸਾਲਾ ਕੋਈ ਲੰਡੀ ਸੰਡੀ ਮੂਹਰੇ ਬੋਲਦੀ।
ਪਰਸੋਂ ਪਰਲੇ ਵਿਹੜੇ ਵਿਆਹ ਤੀ।
ਹੈਂ?
ਛੋਟੇ ਜਿਹੇ ਸਪੀਕਰ ਤੇ ਘੜੇ ਨੱਚੀ ਜਾਣ, ਕਹਿੰਦੇ ਬੰਤ ਦਾ ਪਿੰਡ ਹੈ।
ਹੈਂ?
ਲਾਓ ਡੀਜਾ।
ਲਾਓ ਡੀਜੇ।
ਹਾਂ।
ਹੈਂ?
ਬੜੀ ਤੁਹਾਡੀ ਜੁਰਤ ਹੈ।
ਓ ਜੁਰਤ ਤੇਰੀ ਬਥੇਰੀ ਆ, ਜੁਰਤ ਤੇਰੀ ਆ ਮੇਰਾ ਕਰਕੇ।
ਹਾਂ।
ਕਿਉਂਕਿ ਤੈਨੂੰ ਪਤਾ ਹੈ ਵੀ ਮੇਰਾ ਸਾਲਾ ਬੈਠਾ ਮਗਰ।
ਹਾਂ, ਮਗਰ।
ਜੇ ਮੇਰੀ ਭੈਣ ਨਾ ਵਿਆਹੀ ਹੁੰਦੀ, ਫੇਰ ਬੰਤ ਹੋਣ ਨੂੰ ਤੂੰ ਕਦੋਂ
ਪੇਚੇ ਫਸਦੇ।
ਸਾਲਾ ਅੱਛਾ।
ਤਾੜ ਤਾੜ ਹੁੰਦੀ ਉਧਰੋਂ ਤੇ ਇਧਰੋਂ।
ਹੁਣ ਘਰੇ ਚੱਲਦੇ ਆ।
ਹਾਂ।
ਰੋਟੀ ਦਾ ਵੀ ਟਾਈਮ ਹੋ ਰਿਹਾ।
ਹਾਂ।
ਠੀਕ ਹੈ।
ਯਾਰ, ਮੈਂ ਰੋਟੀ ਬੱਕਰੇ ਨਾਲ ਖਾਊਂਗਾ।
ਨਹੀਂ, ਬੱਕਰਾ ਮੈਂ ਚਾਹੇ ਯਾਰ, ਸ਼ੇਰ ਨਾਲ ਖਵਾਵਾਂ।
ਨਾ, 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 ਉਹ ਨਹੀਂ, ਬੱਕਰਾ ਵੱਢ ਕੇ
ਨਹੀਂ, ਸ਼ੇਰ ਨਾਲ ਖਵਾਵਾਂ ਰੋਟੀ।
ਸ਼ੇਰ ਨਾਲ ਨਹੀਂ, ਸ਼ੇਰ ਨਾਲ। ਸ਼ੇਰ ਤਾਂ ਖਤਮ ਹੋ ਗਏ, ਸ਼ੇਰ ਲਿਆਵਾਂਗੇ।
ਮੈਂ ਮੰਗਾਊਂ ਜੰਗਲਾਂ ਚੋਂ। ਤੂੰ ਸ਼ੇਰ ਮੰਗਾਵਾਂ ਮੈਂ, ਬੋਲ।
ਉਹ ਤਾਂ ਮੈਨੂੰ ਪਤਾ ਹੈ ਸਰਪੰਚਾ, ਗੱਲ ਸੁਣ ਲਓ ਵੀ ਇੱਕ ਇੱਕ ਹੋਰ ਪਾ ਲਓ, ਠੀਕ ਹੈ ਨਾ? ਮੁਕਾ ਕੇ ਬਾਹ ਵੱਢੋ।
ਵੱਢੋ।
ਬੰਤਾ, ਜਿਹੜਾ ਤੇਰੀ ਹਵਾ ਲਈ ਝਾਕੂਗਾ ਨਾ, ਹਵਾ ਦਾ ਰੁੱਖ ਮੋੜ ਦੂਗਾ।
ਹਵਾ ਹੀ ਸਾਡੀ ਹੈ, ਹਵਾ ਸਾਨੂੰ ਪੁੱਛ ਕੇ ਚੱਲਦੀ ਹੈ।
ਪੁੱਛ ਕੇ ਚੱਲਦੀ ਆ ਹਵਾ, ਮੇਰਾ ਸਾਲਾ ਸੂਰਜ ਸਾਨੂੰ ਪੁੱਛ ਕੇ ਚੜ੍ਹਦਾ ਵੀ ਚੜ੍ਹ ਜਾ।
ਚੜ੍ਹ ਜਾ।
ਅੱਜ ਮੈਨੂੰ ਪੁੱਛਿਆ ਵੀ ਸੂਰਜ ਕਹਿੰਦਾ ਚੜ੍ਹ ਜਾ।
ਹਾਂ।
ਮੈਂ ਕਿਹਾ ਨਾ, ਏ ਬਹਿਣ ਕਾ ਲੱਗਣਾ।
ਮੈਂ ਤਾਂ ਫਿਰ ਚੰਦ ਚੜ੍ਹਦਾ ਜਦੋਂ ਚੜ੍ਹਦਾ।
ਓਏ ਚੰਦ ਤੇ ਸੂਰਜ ਇੱਕੋ ਹੀ ਹੈ, ਜਿੱਥੇ ਸੂਰਜ ਚੜ੍ਹ ਗਿਆ, ਚੰਦ ਉੱਥੇ ਚੜ੍ਹ ਗਿਆ, ਠੀਕ ਹੈ।
ਡਰਦੇ ਭੇਸ ਬਦਲਦੇ ਨੇ, ਭੇਸ ਬਦਲਦੇ ਨੇ, ਡਰਦੇ
ਭੇਸ ਬਦਲੇ, ਹੈਲੋ, ਮੈਂ ਬੜਾ ਜਾ, ਹਾਂ। ਬਦਾਣਾ ਜਾ ਪਿਆ। ਵਧੀਆ ਨੇ ਲੈ ਯਾਰ, ਤੁਸੀਂ ਖਵਾਈ ਜਾਂਦੇ, ਠੀਕ ਹੈ ਨਾ?
ਮਧਾਣਾ ਨਹੀਂ ਪਾਇਆ ਸੋਹਣੇ। ਮੈਂਬਰਾ, ਮਧਾਣਾ ਨਹੀਂ ਪਾਇਆ।
ਪਾਇਆ ਨਹੀਂ। ਫਿੱਕੀਆਂ ਪਕੌੜੀਆਂ ਪਾਤੀਆਂ।
ਮੈਂ ਬੜਾ ਵਾਸ਼ਰੂਮ ਕਰਿਆ ਵਾ। ਮੇਰਾ ਜਿਹੜਾ ਬੰਦ ਪ੍ਰਧਾਨ ਤੇ ਪਹਿਲੇ ਇਕੱਠੇ ਹੋ ਗਏ। ਸਾਰੀ ਦੁਨੀਆ ਦੀਆਂ ਜਿਹੜੀਆਂ ਆਖਤ ਦੂਜੇ ਬੰਨੇ ਚੜ੍ਹ ਜਾਏਗਾ।
ਨਸ਼ੇ ਚ ਹੋ ਸਰਪੰਚ।
ਮੱਛਰ, ਮੱਛਰ।
ਨਸ਼ੇ ਚ ਹੋ ਗਏ ਸਰਪੰਚ। ਉਹ ਕਿਆ ਸਰਪੰਚ?
ਚੱਲ ਕੋਈ।
ਓਏ ਤੂੰ ਕਹਿ ਹੋ ਗਿਆ ਓਏ, ਓਏ ਬੰਤ, ਓਏ ਬੁਰਾ, ਓ ਹਲੋ ਸਰਪੰਚ, ਹਲੋ।
ਏ, ਕਿਹੜਾ ਧੱਕਾ ਮਾਰ ਕੇ ਫੇਂਕ?
ਕੋਈ ਸਾਹਮਣੇ ਉਹ ਧੱਕਾ ਮਾਰਨ ਵਾਲਾ। ਬਸ ਕੋਈ ਨਹੀਂ ਓਏ। ਠੀਕ ਆ, ਪਿੰਡਾਂ ਦੇ ਪਿੰਡ ਫੂਕ ਦੇਂਗੇ। ਉਹ ਗੋਹਾ ਪਿਆ ਮੇਰੇ ਨਾਲ, ਗੋਹੇ ਤੇ ਨੱਤਰ ਰਹੇ।
ਕਿਹੜਾ ਮਾਰ?
ਆਏ ਹਾਏ ਓਏ ਰੱਬਾ, ਡੂਢ ਘੰਟਾ ਲੱਗ ਗਿਆ ਭਾਈ ਦਾ ਡੂਢ ਕੁ। ਭਾਂਡਿਆਂ ਦਾ ਕਿਹੜਾ ਇੱਕ ਅੱਧਾ ਸੀਗਾ, ਮੇਰੇ ਸਾਲੀ ਦੀ ਨੇ ਮੈਨੂੰ ਐਂ ਲੱਗਦਾ ਹਫ਼ਤੇ ਦੇ ਇਕੱਠੀ ਕਰਕੇ ਤੇ। ਆਏ ਚੱਲ ਨਿਬੜ ਗਿਆ। ਆਏ ਆਏ ਲੈ। ਮੈਡਮ ਜੀ, ਆ ਚੱਕੋ।
ਸਿਰ ਚ ਮਾਰ ਮੇਰੇ।
ਲੈ ਸਿਰ ਚ ਮਾਰਦਾ।
ਆ ਤੇਰਾ ਬੇੜਾ ਬਹਿ ਜੇ।
ਆ ਲੈ ਚੱਕ। ਮੈਨੂੰ ਐਂ ਦੱਸ, ਮੈਨੂੰ ਐਂ ਲੱਗਦਾ ਮਹੀਨਾ ਹੋ ਗਿਆ ਤੈਂ ਮਾਂਜੀ ਨਹੀਂ।
ਹਾਂ, ਭਾਂਡੇ ਤਾਂ ਤੜਕੇ ਆਥਣ ਦੇ ਹੋ ਜਾਂਦੇ ਆ, ਫਿਰ ਹੁਣ ਕੀ?
ਉਹ ਤਾਂ ਦੂਰ ਤਾਂ ਬੰਦਾ ਘਰੇ ਆਪਣੇ ਤੜਕੇ ਆਥਣ ਦੇ ਕਾਹਦੇ ਹੋ ਗਏ ਇਹ? ਤੂੰ ਐਂ ਤਾਂ ਦੇਖ ਲੈ ਕਿੱਡਾ ਟੋਕਰਾ ਭਰ ਕੇ ਲਿਆਂਦਾ।
ਅਬੇ ਉਹ ਟੈਂਗਰਾ ਜਿਹਾ ਸਾਰਾ ਦਿਨ ਹੀ ਕਦੇ ਚੱਕਿਆ ਗਲਾਸ ਉੱਥੇ ਧਰਤਾ, ਚੱਕਿਆ ਗਲਾਸ ਉੱਥੇ ਧਰਤਾ, ਤਾਂ ਹੀ ਹੈ ਕੰਮ।
ਆਪਦੇ ਨੂੰ ਕਿਹਾ ਕਰ ਬਈ, ਜਦੋਂ ਆਪਦਾ ਜੂਠਾ ਕਰ ਦੇਣਾ, ਮਾਂਜਿਆ ਕਰ ਨਾਲ ਦੀ ਨਾਲ, ਇੱਥੇ ਸਿਆਪਾ ਮੈਨੂੰ ਪੈ ਜਾਂਦਾ ਹੈ। ਲੈ ਪੈਸੇ ਦੇ ਹੁਣ।
ਤੂੰ ਮਾਂਜ ਤੇ ਫੇਰ ਕੀ ਘਸ ਗਿਆ, ਮਾੜਾ ਮੋਟਾ ਪਤਲਾ ਹੋ ਜਾਏਗਾ।
ਚੱਲ ਠੀਕ ਆ, ਉਹ ਤਾਂ ਨਿਬੜ ਗਈ ਗੱਲ, ਤੂੰ ਪੈਸੇ ਲਿਆ।
ਹਾਂ, ਹਾਂ, ਹਾਂ। ਪੈਸੇ?
ਹਾਂ।
ਪੈਸੇ ਦੇ ਦੂੰਗੀ ਤੈਨੂੰ ਮੈਂ। ਆਏਂ ਕਰ ਮਾੜਾ ਜਿਹਾ, ਆਹ ਬੋਕਰ ਜਿਹੀ ਕੱਢ ਦੇ ਮਾੜੀ ਜਿਹੀ।
ਕਮਾਲ ਹੋ ਗਈ ਤੇਰੇ ਵਾਲੀ ਜਮਾਂ ਹੀ। ਲੈ ਹੁਣ ਕਦੇ ਬੋਕਰ ਕੱਢ ਦੇ, 10 ਮਿੰਟਾਂ ਤੂੰ ਕੁਛ ਹੋਰ ਕਹਿ ਦੇਂਗੀ ਬਾਈ, ਇਹ ਤਾਂ ਨਹੀਂ ਦੇਖ ਗੱਲ ਚੱਲਦੀ ਹੈਗੀ, ਮੈਨੂੰ ਚਾਹੀਦੇ ਨੇ ਪੈਸੇ, ਮੈਨੂੰ ਪੈਸੇ ਦੇ ਲਿਆ।
ਪੈਸੇ ਚਾਹੀਦੇ ਆ ਨਾ?
ਹਾਂ।
ਫਿਰ ਕੰਮ ਕਰ ਲੈ, ਫਿਰ ਮਿਲ ਜਾਣਗੇ।
ਯਾਰ ਇਹ ਤਾਂ ਫਿਰ ਐਂ ਕਰ, ਇਹ ਲਾਸਟ ਕੰਮ ਹੋਊਗਾ।
ਹਾਂ।
ਐਂ ਕਰ, ਸਹੁੰ ਖਾ ਮੇਰੀ, ਸਹੁੰ ਖਾ।
ਹਾਂ, ਤੇਰੀ ਸਹੁੰ ਲੱਗੇ।
ਹੈਂ?
ਹੋਰ?
ਤੈਨੂੰ ਮੈਂ ਨਾ ਦੱਸ ਦੇਣਾ ਗੱਲ, ਜੇ ਮੇਰੀ ਸਹੁੰ ਝੂਠੀ ਖਾ ਗਈ, ਮੈਂ ਤਾਂ ਮਰੂੰਗਾ ਹੀ ਮਰੂੰਗਾ, ਨਾਲ ਤੈਨੂੰ ਲੈ ਕੇ ਮਰੂੰ, ਮੈਂ ਤੈਨੂੰ ਇੰਨੀ
ਮੈਂ ਤਾਂ ਕਿਵੇਂ ਮਰੂੰਗੀ? ਜਾ ਝਾੜੂ ਲਾ ਲਾ, ਦੇ ਦੂੰਗੀ ਪੈਸੇ ਫਿਰ।
ਇਹ ਹੁਣ ਲਾਸਟ ਗੱਲ ਤੇ ਰਹੀ ਨਹੀਂ, ਫਿਰ ਮੈਂ ਤੈਨੂੰ ਦੱਸ ਦੇਣਾ, ਮੈਂ ਕਹਾਂ ਗਲ ਵੀ ਘੁੱਟ ਦੂੰ।
ਨਾ, ਐਡਾ ਕੰਮ ਨਹੀਂ ਕਰਦੇ ਹੁੰਦੇ, ਦੇਖੀ, ਆਪਦੇ ਘਰ ਵਾਲੀ ਨੂੰ ਕੌਣ ਮਾਰਦਾ ਹੁੰਦਾ? ਚੰਗਾ ਤੂੰ ਬਾ ਮਾੜੇ ਬੋਕਰ ਕੱਢ ਕੇ ਆ ਛੇਤੀ ਛੇਤੀ।
ਕੱਢ ਕੇ ਆਉਣਾ ਜਾ।
ਪੈਸੇ ਦੇ, ਛੇਤੀ ਵਿਹਲਾ ਹੋਏਗਾ।
ਐਂ ਕਰ, ਕੱਢ ਕੇ ਰੱਖ ਕੇ ਨਾ ਫਿਰ ਮੇਰੇ ਉਧਰ ਕੱਢ ਕੇ ਰੱਖ, ਪੈਸੇ ਕੱਢ ਕੇ ਰੱਖ। ਚੰਗਾ।
ਆਹ ਕੱਢੇ ਹੋਏ ਨੇ ਪੈਸੇ ਤਾਂ।
ਆਹੋ।
ਵਗ ਜਾ।
ਆ ਗਿਆ।
ਵਗ ਜਾ, ਵਗ ਜਾ, ਜਾ। ਦੇਊਂ ਤੈਨੂੰ ਪੈਸੇ। ਸਹੁੰ ਤਾਂ ਤੇਰੀ ਮੈਂ, ਹਾਂ, ਸਹੁੰ ਤਾਂ ਮੈਂ ਖਾ ਗਈ ਹੈ ਨਾ। ਚਲ ਕੋਈ ਨਹੀਂ, ਸਹੁੰ ਦਾ ਕੀ ਹੁੰਦਾ। ਜੈ ਜੀ ਰੋਟੀ ਖਾ ਲਈ, ਜੈ ਜੀ ਸਹੁੰ ਖਾ ਲਈ। ਆ ਛੇਤੀ ਮਾਰ ਦੀਂ ਬੋਕਰ। ਮੈਂ ਸੌਂ ਗਈ। ਹਾਏ ਹਾਏ, ਅੱਜ ਤਾਂ ਮਸਾਂ ਲੋਟ ਆਇਆ।
ਓ ਯਾਰ, ਮੇਰੀ ਗੱਲ ਸੁਣੋ, ਠੇਕੇ ਤੋਂ ਬੋਤਲ ਹੋਰ ਫੜ ਲਓ।
ਬੋਤਲ, ਗੱਲ ਸੁਣ ਮੇਰੀ। ਪਹਿਲਾਂ ਤਾਂ ਇਹਦਾ ਜਲੂਸ ਕੱਢ ਮਿਸਤਰੀ ਦਾ।
ਕੀ ਹੋ ਗਿਆ?
ਮੈਂ ਦੇਣੀਆਂ ਨੇ ਰੇਠਾਂ ਪਿੰਡ ਤੋਂ ਦੀ ਲੈ ਕੇ ਟਰੈਕਟਰ ਛਾੜਾ।
ਹੈਂ?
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 ਲੈ ਕਰਕੇ ਵੱਡੀ ਬਾਜ ਗੇੜੇ ਦੇਣੇ ਨੇ, ਮੇਰਾ ਸਾਲਾ ਆਇਆ ਹੋਇਆ। ਕੋਈ ਛੋਟੀ ਘਣੀ ਗੱਲ ਹੈ?
ਮੈਂ ਚਲਾਊਂ, ਮੈਂ ਚਲਾਊਂ।
ਇਹ ਛੋਟੀ ਘਣੀ ਗੱਲ ਹੈ ਕੋਈ?
ਇਹ ਗੱਲ ਬਹੁਤ ਵੱਡੀ ਹੈ, ਇਹ ਕੋਈ ਫੁੱਦੂ ਗੱਲ ਨਹੀਂ। ਇਹ ਗੱਲ ਜੇ ਕਰੀਏ, ਗੱਲ ਬਹੁਤ ਵੱਡੀ ਹੈ।
ਹਾਂ।
ਨਹੀਂ ਠੀਕ, ਮਿਸਤਰੀ। ਅੱਛਾ, ਆਹਾ ਬੰਤ ਓਏ।
ਆਹਾ ਜੀ।
ਕਿਹੜਾ ਟਰੈਕਟਰ ਹੈ?
ਨੀਲੇ ਅਨਮੋਲ ਕਬਜ਼ੇ ਤੋਂ ਚੱਕਿਆ ਤੀ ਇਹ ਮੈਂ।
ਅੱਛਾ।
ਸ਼ਾਮਲਾਟ ਦਾ ਰੌਲਾ ਤੀ ਪਿੰਡੋਂ, ਉੱਥੋਂ ਚੱਕ ਲਿਆ ਕਬਜ਼ੇ ਤੋਂ।
ਸੋਨਾਲੀਕਾ। ਦੇਖ ਖੇਤੀ ਦਾ ਨਵਾਂ ਤਰੀਕਾ ਨੀ, ਬੰਤ ਨੇ ਲਿਆਂਦਾ ਸੋਨਾਲੀਕਾ। ਬਹਿ ਜਾ ਬਹਿ ਜਾ ਕਰਦਾ ਨੀ, ਵੇਖੀਂ ਬੱਲੀਏ ਖੜ ਕੇ ਜਦੋਂ ਭਾਨੇ ਨੇ ਕੱਦੂ ਕਰਤਾ ਨੀ।
ਆਏ ਹਾਏ।
ਮਿਸਤਰੀ, ਕੀ ਹਾਲ ਹੈ?
ਵਧੀਆ ਜੀ।
ਠੀਕ ਹੈ?
ਹਾਂਜੀ।
ਇਹਦੇ ਵਿੱਚ ਕੀ ਇਹੋ ਜਿਹੀ ਪ੍ਰੋਬਲਮ ਹੈ ਵੀ ਠੀਕ ਨਹੀਂ ਹੋ ਰਿਹਾ?
ਇਹ ਤਾਂ ਜੀ ਮੈਂ ਠੀਕ ਕਰ ਰਹੇ ਹਾਂ ਆਪਾਂ।
ਠੀਕ ਕਰ ਦੇ ਬਾਈ।
ਆਥਣ ਨੂੰ ਜੀ ਇਹਨਾਂ ਨੂੰ ਤਿਆਰ ਕਰਕੇ ਦੇ।
ਵਾਹ, ਠੀਕ ਹੈ ਬੰਤ।
ਹੈਲੋ, ਇੱਕ ਤਾਂ ਇਹਦੇ ਜਹਾਜ਼ੀ ਤਾਂ ਟਾਇਰ ਇਹਦੇ।
ਹਾਂ।
ਇੱਕ ਇਹਦਾ ਆ ਬਦਲ ਦੇ ਸਲੈਂਸਰ ਦਾ ਖੜਕਾ ਤੀਜੇ ਪਿੰਡ ਸੁਣੇ।
ਤੀਜੇ ਪਿੰਡ ਸੁਣੇ, ਮੇਰਾ ਸਾਲਾ 4x4 ਕਰ ਦੇ।
ਹਾਂ।
ਇਹ ਹੈ।
ਤੇ ਸਾਲਾ ਸਾਹਿਬ, ਚੱਲੀਏ ਫਿਰ ਘਰੇ।
ਚੱਲਦੇ ਬੜੇ ਕਰੇ ਜੀ, ਮੇਰਾ ਪੁੱਤ ਸੋਨਾਲੀਕਾ ਜੀ, ਮੇਰਾ ਪੁੱਤ ਸੋਨਾਲੀਕਾ। ਆਥਣੇ ਲੈ ਕੇ ਜਾਂਦੇ ਵੇ।
ਹਾਂ।
ਉਧਰ ਪਿਆ ਬੰਤ ਓਏ, ਉਧਰ।
ਜੀ ਨਹੀਂ ਲਾਉਂਦਾ ਮੈਥੋਂ ਬਿਨਾਂ।
ਨਾ, ਜੀ ਨਹੀਂ ਲਾਉਂਦਾ। ਅੱਛਾ, 2 ਦਿਨ ਮੈਂ ਲੈ ਕੇ ਜਾਊਂ ਪਿੰਡ।
ਲੈ।
ਠੀਕ ਆ?
ਲੈ।
ਮਿਸਤਰੀ ਕਰ ਦੇ ਬਾਈ, ਠੀਕ ਹੈ ਨਾ?
ਆਥਣ ਨੂੰ ਤਿਆਰ ਕਰਕੇ ਦੇ ਦਾਂਗੇ ਇਹਨਾਂ।
ਬੜੇ ਯਾਰ ਮਿਸਤਰੀ, ਘੈਂਟ ਮਿਸਤਰੀ ਆ ਤੂੰ। ਤੇਰੇ ਵਰਗੇ ਮਿਸਤਰੀ ਕਦੇ ਪੈਦਾ ਹੁੰਦੇ ਆ? ਸਦੀਆਂ ਬਾਅਦ ਮਿਸਤਰੀ ਤੇਰੇ ਵਰਗੇ ਪੈਦਾ ਹੁੰਦੇ।
ਅੱਠ ਸਿਲੰਡਰ ਕਰ ਦੇ ਨੂੰ।
ਮਹਾ ਕਰ
ਹਾਂ।
ਅੱਠ ਸਿਲੰਡਰ ਕਰ ਦੇ, 4x4, ਮੇਰਾ ਸਾਰਕੜਾ ਸਟਾਰਟ ਹੋਵੇ ਤੀਜੇ ਪਿੰਡ ਸੁਣਿਆ। ਠੀਕ ਹੈ, ਆ ਜਾ ਕਰਾਂ।
ਚੱਲ ਹੁਣ ਘਰੇ ਚੱਲਦੇ ਆ।
ਹਮ ਤੁਮਸੇ ਜੁਦਾ ਹੋ ਕੇ। ਇੱਕ ਹੋਰ ਡਿਮਾਂਡ ਹੈ ਮੇਰੀ।
ਦੱਸ ਡਿਮਾਂਡ ਦੱਸ ਦੇ, ਅੱਜ ਤੇਰੀਆਂ ਸਾਰੀਆਂ ਪੂਰ।
ਸਟੀਰੀਓ ਲਾ ਇਹਦੇ, ਸਟੀਰੀਓ ਵੱਡਾ।
ਬਾਰੇ ਵੱਡਾ ਬੂਫਰ।
ਬੂਫਰ ਲਾ ਦੇ।
ਹਾਂ, ਬਾਜ ਇਹਦੀ ਐ ਸਮਝ ਲੈ ਵੀ ਪਟਿਆਲੇ ਤੱਕ ਸੁਣਦੀ ਆ ਰਿਕਾਰਡ ਦੀ।
ਹਾਏ ਹਾਏ, ਬੜਾ ਘੈਂਟ ਹੈ, ਬਾਤ ਘੈਂਟ ਹੈ। ਹੈਲੋ।
ਜਦੋਂ ਮੇਰੇ ਸਹੁਰੇ ਉੱਤੋਂ ਦੀ ਦਿੱਤਾ ਗੇੜਾ ਲਾ ਕੇ ਡੈਕ।
ਨਾ, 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 ਸਹੁਰੇ ਗੱਲ ਸੁਣ ਲੈ, ਉੱਥੇ ਦੇਖ, ਮੇਰੀ ਉੱਥੇ ਪਾਵਰ ਬਹੁਤ ਹੈ। ਕਿਸੇ ਨੇ ਲਾਂਭਾ ਦੇ ਤਾ ਵੀ ਤੁਹਾਡਾ ਪ੍ਰਾਹੁਣਾ ਡੈਕ ਲਾ ਕੇ ਚਕਲ ਮਚੱਲੀਆਂ ਕਰ ਰਿਹਾ ਹੈ।
ਹਾਂ।
ਮੈਨੂੰ ਤੇਰੀ ਕਟਾਈ ਕਰਨੀ ਪਊ।
ਚੱਲ ਫਿਰ ਨਹੀਂ, ਨਹੀਂ ਫਿਰ ਉਹ ਮਾੜਾ ਕੁ ਤਾਂ ਲਾਉਣਾ ਪਊ ਫਿਰ।
ਆ ਮਾੜਾ ਥੋੜ੍ਹੀ ਆਵਾਜ਼ ਕਰਕੇ ਅਸੀਂ ਜਿਹੜੇ ਬਦਮਾਸ਼ ਹੁੰਦੇ, ਅਸੀਂ ਇੱਜ਼ਤਾਂ ਤੇ ਧੀਆਂ ਭੈਣਾਂ ਦੇ ਰਾਖੇ ਹੁੰਦੇ ਆ, ਠੀਕ ਹੈ?
ਥੋੜ੍ਹੀ ਆਵਾਜ਼ ਕਰਕੇ। ਮੈਂ ਘੱਟ ਆਂ?
ਉਹ ਹੈਗਾ ਤੂੰ, ਹੈਗਾ, ਮੈਥੋਂ ਸਿੱਖਿਆ ਲਈ।
ਨਹੀਂ, ਮੈਂ ਮੇਰੀ ਗੱਲ ਸੁਣ, ਮੈਂ ਤਾਂ ਲੰਗਰ ਲਾਉਣਾ ਉੱਥੇ।
ਕਿੱਥੇ?
ਹਸਪਤਾਲ।
ਹਾਂ, ਹਾਂ, ਉਹ ਤੇਰਾ ਬਈ।
ਹੈਂ?
ਇਹ ਦੇਖ, ਇਹ ਪਾਪ ਕਰਕੇ ਨਾਲ ਪੁੰਨ ਕਰਨਾ ਵੀ ਜ਼ਰੂਰੀ ਹੈ।
ਬਹੁਤ ਵਧੀਆ ਗੱਲ ਹੈ ਜਿਹੜਾ ਲੰਗਰ ਲਾਉਣਾ।
ਜੇ ਮੈਂ ਬੈਲਪਣੇ ਚ 2 ਲੱਖ ਕਮਾਉਣਾ, ਲੱਖ ਰੁਪਏ ਦਾ, ਤਾਂ ਮੈਂ ਦੁੱਧ ਦਾ ਲੰਗਰ ਲਾ ਦਿੰਦਾ।
ਬਹੁਤ ਵਧੀਆ, ਬਹੁਤ ਵਧੀਆ। ਇਹ ਰੱਬ ਤੇਰਾ ਜਿਹੜਾ ਫਲ ਹੈ, ਇਹ ਪੂਰਾ ਕਰੂ।
ਹੈਂ? ਹਾਂ।
ਠੀਕ ਹੈ ਨਾ?
ਆਇਆ ਕਰ।
ਲੈ ਚੱਲ, ਇਹ ਬੱਕਰਾ ਮੰਗਾ ਲੂੰ ਸਰਪੰਚ, ਬੱਕਰੇ ਨਾਲ ਰੋਟੀ ਖਾਊਂਗਾ।
ਬੱਕਰਾ ਆ ਰਿਹਾ। ਬੱਕਰਾ ਆ ਰਿਹਾ।
ਡਿੱਗ ਡੁੱਗ ਨਾ ਪਈਓ।
ਹਾਂ, ਅੱਛਾ।
ਬੇੜੀ ਬੈਠੀ ਵਾਲਾ ਰੇਤਾ ਪਾਤਾ ਉੱਤੇ ਨਾ ਹੋਇਆਗਾ।
ਚੱਕ, ਨਵੇੜ ਦਾ ਕੰਮ ਇਹ ਵੀ।
ਐਡੀ ਛੇਤੀ?
ਐਡੀ ਛੇਤੀ ਕੀ, ਮਸ਼ੀਨ ਵਾਂਗੂ ਤਾਂ ਚੱਲਣ ਲੱਗ ਰਿਹਾ ਮੈਂ ਕਰਦਾ ਰੇਤਾ ਦਾ। ਉਹ ਦੇਖ, ਪਰਾਂ ਵਾਲੀ ਕੰਧ ਤੇ ਚੜ੍ਹਤਾ। ਕੀ ਪਰਾਂ ਹੋਏ, ਇੱਧਰ ਦੀ ਦੇਖ ਲੈ, ਸੁੱਟ ਲਿਆ, ਉਹ ਦੇਖ ਲੈ।
ਹਾਂ, ਚੱਜ ਨਾਲ ਤਾਂ ਨਹੀਂ ਮਾਰੀ ਬੋਕਰ।
ਮੈਂ ਮੂੰਹ ਕੁੱਟ ਦੂੰ ਹੁਣ ਬੜੀਆਂ ਚੱਜ ਨਾਲ ਦੇ, ਪੈਸੇ ਕੱਢ।
ਉਹ ਸਾਰੇ ਜਿੱਦਾਂ ਰੇਤਾ ਇੰਨੀ ਮਿੱਟੀ ਮਿੱਟੀ, ਬੁਰਾ ਹਾਲ ਹੋਇਆ ਪਿਆ, ਉਹਦੇ ਕੂੜਾ ਪਿਆ ਨਾ।
ਮੈਂ ਤੈਨੂੰ ਕੀ ਕਰਿਆ, ਪੈਸੇ?
ਹਾਂ, ਪੈਸੇ ਦੇ ਦੂੰਗੀ।
ਲੈ ਕੱਢ, ਕੱਢ।
ਪੈਸੇ ਨਾ ਮੈਂ ਰੱਖ ਕੇ ਭੁੱਲ ਗਈ, ਪਤਾ ਨਹੀਂ ਕਿੱਥੇ ਰੱਖਤੇ।
ਕੋਈ ਗੱਲ ਨਹੀਂ, ਤੈਨੂੰ ਮੈਂ ਇੱਕ ਗੱਲ ਕਹਿਣਾ, ਦਾਰੂ ਦਾ ਜੁਗਾੜ ਤਾਂ ਦੇਖ ਮੈਂ ਲਾਉਂਗਾ ਕਰ, ਤੂੰ ਆਪਦੇ ਹੱਡ ਕਰੜੇ ਕਰਕੇ ਰੱਖੀਂ। ਆ ਗਿਆ।
ਕੀ ਮਤਲਬ ਆ ਤੇਰਾ, ਧਮਕੀ ਦੇ ਕੇ ਜਾਨਾ ਗਾ?
ਹਾਂ, ਮੈਥੋਂ ਇੰਨਾ ਕੰਮ ਕਰਾ ਲਿਆ, ਪੈਸੇ ਤੂੰ ਮੈਨੂੰ ਦਿੰਦੀ ਨਹੀਂ।
ਪੈਸੇ ਤੈਨੂੰ ਕਿਹਾ ਦੇ ਦਿੰਦੀ ਆ, ਪੈਸੇ ਪਤਾ ਨਹੀਂ ਕਿੱਥੇ ਰੱਖਤੇ, ਮੈਂ ਤਾਂ ਭੁੱਲ ਗਈ।
ਜਾਂ ਤਾਂ ਫਿਰ ਹੁਣ ਮੇਰੇ ਆਉਂਦੇ ਨੂੰ ਪੈਸੇ ਲੱਭ ਲਈਂ, ਜਾਂ ਰੱਖੀਂ ਕਰੜੀ ਢੂਹੀ ਆਪਦੀ, ਤੇਲ ਤੂਲ ਲਾ ਕੇ, ਤੇਰਾ ਮੁੱਕੀਆਂ ਨਾਲ ਗਾਹ ਪਾਊਂਗਾ ਕੇ ਮੈਂ ਹੁਣ।
ਐਂ ਕਿਉਂ ਕਰਦਾ ਦੇਖੀ?
ਹਾਂ,
ਲੈ ਲੈ ਪੈਸੇ ਫਿਰ। ਲੱਭ ਜਾਣ ਦੇ, ਮੈਂ ਦੇ ਦੂੰ ਪੈਸੇ ਤੈਨੂੰ।
ਉਦੋਂ ਨੂੰ ਮੇਰਾ ਟਾਈਮ ਲੰਘ ਜੂਗੀ, ਤੋਰ ਤਾਂ ਮੈਨੂੰ ਹੁਣ ਲੱਗੀ ਪਈ ਆ ਦਾਰੂ ਦੀ, ਉਦੋਂ ਬਾਅਦ ਮੈਂ ਕੀ ਸਿਰ ਚ ਮਾਰਨੇ ਰਾਤ ਨੂੰ।
ਭੱਗ ਜਾ, ਜਾ ਜਿੱਥੋਂ ਪੀਣੀ ਆ ਪੀ ਲੈ, ਮੇਰੇ ਕੋਲ ਤਾਂ ਹੈ ਨਹੀਂ ਪੈਸੇ। ਮਰ ਜਾ ਬੇੜੀ ਬੈਠੀ ਆ।
ਮੂੰਹ ਕੁੱਟ ਦੂੰ।
ਮੈਂ ਮਥਾ ਨਾ ਜਾਬਾ ਕਟਾ ਲਈ।
ਜਾਬਾ ਤਾਂ ਪਤਾ ਲੱਗੂ ਕੋਈ ਨਾ, ਘੰਟਾ ਕੁ ਖੜ ਵੀ ਕੌਣ ਕੁੱਟਦਾ ਕਿਹਦੀਆਂ।
ਹਾਂ, ਜਾ ਭੱਗ ਜਾ, ਭੱਗ ਜਾ। ਹੋਰ ਨਾ ਗਾਹਾਂ ਟੱਪ ਜੇ ਤੂੰ ਤਾਂ ਊਂ ਮਾਰਦਾ ਫਿਰਦਾ ਭਕਾਈ।
ਮੇਰਾ ਸਾਲਿਆ ਗਾੜਿਆ, 3 ਦਿਨ ਹੋ ਗਏ ਤੈਨੂੰ ਘਰੋਂ ਗਏ ਨੂੰ।
ਲੈ, 3 ਦਿਨ ਕਿੱਥੇ ਬਣੇ, ਅੱਜ ਤੀਜਾ ਦਿਨ ਸੀ।
ਤੇ ਹੋਰ ਮੈਂ ਤਾਂ ਤੇਰੇ ਘਰੇ ਵੀ ਗਿਆ ਸੀਗਾ।
ਘਰੇ ਕੀ ਕਹਿੰਦੇ ਸੱਚ ਸਾਡੇ?
ਤੇਰਾ ਬਾਪੂ ਕਹਿੰਦਾ ਉਹਨੂੰ ਭਾਲ, ਕਹਿੰਦਾ ਸਮਝਾ, ਕਹਿੰਦਾ ਕੁਛ।
ਉਹ ਉਹ ਮੈਂ ਤਾਂ ਗਾਹਾਂ ਦਾ ਗੱਲ ਕਰਨੀ ਆ, ਤੇਰੀ ਭਰਜਾਈ ਸੁੱਖ ਸੁੱਖਣ ਵਗ ਗਿਆ ਸੀ।
ਤੇ ਹੋਰ ਕੀ।
ਮੈਂ ਕਿਹਾ ਜਾਂ ਤਾਂ ਮੈਨੂੰ ਉੱਧਰ ਸੱਦ ਲੈ।
ਹਾਂ।
ਜਾਂ ਮੈਂ ਕਿਹਾ ਉਹ ਉਰੇ ਆ ਜੇ।
ਕਿੱਥੇ ਵਗ ਗਿਆ ਸੀ ਓਏ?
ਪਹਾੜਾਂ 'ਚ ਵਗ ਗਿਆ ਸੀ, ਮੈਂ ਤਾਂ ਦੱਸੀ ਨਾ ਕਿਸੇ ਨੂੰ। ਮੈਂ ਤੇਰੇ ਨਾਲ ਗੱਲ ਕਰ ਲਈ। ਮੈਂ ਤਾਂ ਪੈਸੇ ਪੂਸੇ ਵੀ, ਭੈਣ ਤੇਰਾ ਤਾਂ ਉਹਦੇ ਫੋਨ ਹੀ ਚੱਕਿਆ, ਮੈਂ ਤਾਂ ਪੈਸੇ ਵੀ ਤੇ ਉਹਦੇ ਇਹਨਾਂ ਦਾ ਪਵਾਏ ਨੇ, ਗਾਮੇ ਗੁੰਮੇ ਵਰਗਾ ਤਾਂ ਖਾਸਾ ਤਾਂ ਪਵਾਏ ਨੇ।
ਜਦੋਂ ਮੈਂ ਲਾਇਆ ਤੂੰ ਨਹੀਂ ਚੱਕਿਆ।
ਮੈਂ ਫਿਰ ਤੂੰ ਜੋ ਤੂੰ ਨਹੀਂ ਚੱਕਿਆ, ਮੈਂ ਕਿਉਂ ਚੱਕਾਂ? ਨਾਲੇ ਪੈਸੇ ਪਤਾ ਕਿਵੇਂ ਪਵਾਏ ਮੈਂ? ਮੈਂ ਕਿਹਾ ਯਾਰ ਮੈਂ ਤਾਂ ਬਈ ਪੇਪਰ ਦੇਣ ਗਿਆ, ਮੇਰਾ ਤਾਂ ਬਟੂਆ ਕੱਢ ਲਿਆ ਯਾਰ ਕਿਸੇ ਨੇ।
ਰੋਟੀ ਰੂਟੀ ਕਿੱਥੋਂ ਖਾਂਦਾ ਸੀ ਫਿਰ ਓਏ?
ਰੋਟੀ ਦਾ ਯਾਰ ਕਹਾਂ ਗੱਲ ਕਰੀ, ਰੋਟੀ ਦਾ ਮੈਂ ਹੋਟਲ ਤੇ ਬਹਿ ਕੇ ਰੋਟੀ ਖਾ ਲਿਆ ਕਰਾਂ।
ਹਾਂ।
ਸ਼ਾਹੀ ਸ਼ੂਹੀ ਪਨੀਰ ਖਾਇਆ ਕਰਾਂ। ਖਾ ਕੇ ਮੈਂ ਤਾਂ ਰੋਟੀ ਜਦੋਂ ਵਾਲੇ ਨੂੰ ਕਿਹਾ ਕਰਾਂ ਵੀ ਬਿੱਲ ਲਿਆ ਦਿਓ ਜੀ।
ਹਾਂ।
ਜਦੋਂ ਵਾਲਾ ਬਿੱਲ ਲੈਣ ਜਾਇਆ ਕਰੇ, ਜਾ ਕੇ ਉੱਥੇ ਕਾਊਂਟਰ ਤੇ ਖਾਸੀ ਦੂਰ ਤੇ ਕਾਊਂਟਰ ਉਹਨਾਂ ਦਾ, ਹਾਂ, ਹਾਂ। ਹੋਟਲ 'ਚ ਮੈਂ ਤਾਂ ਬੋਲ ਕੇ ਲੰਘ ਜਾ ਕਰਾਂ। ਇੱਕ ਦੋ ਵਾਰ ਤਾਂ ਮੇਰੇ ਮਗਰ ਹੀ ਭੱਜੇ, ਮੈਂ ਕਿੱਥੇ ਹੱਥ ਆਉਣਾ ਫਿਰ।
ਮੇਰਾ ਸਾਲਾ ਸੀ ਭੁਲਾ ਦਿੰਦਾ ਸੀ।
ਮੈਂ ਤਿੰਨ ਚਾਰ ਦਿਨਾਂ ਹੀ ਖਾਧੀ ਰੋਟੀ ਇਹ ਲਾ।
ਅੱਛਾ।
ਐਂ ਦਾ ਢੱਡ ਕਿਵੇਂ ਲੱਕੜਾ ਉੱਧਰ ਬਾਹਰਲੀ ਰੋਟੀ ਖਾ ਕੇ।
ਐਂ ਗੋਗੜ ਨਿਕਲੀ ਪਈ ਆ ਪੂਰੀ।
ਘਰੇ ਮੇਰੇ ਕੀ ਕਹਿੰਦੇ ਹੁਣ?
ਘਰੇ ਤਾਂ ਕਹਿੰਦੇ ਉਹਨੂੰ ਭਾਲ, ਕਹਿੰਦੇ ਕੁਛ ਸਮਝਾ ਕਹਿੰਦੇ।
ਹੈਂ?
ਤੇ ਹੋਰ ਕੀ।
ਮੈਂ ਤਾਂ ਯਾਰ ਫਿਰ ਤੈਨੂੰ ਮੇਰਾ ਤਾਂ ਇੱਕ ਹੱਲ ਦੀ, ਜੇ ਮੈਂ ਘਰੇ ਦੱਸ ਕੇ ਜਾਂਦਾ ਫਿਰ ਇਹਨਾਂ ਨੇ ਜਾਣ ਨਹੀਂ ਦੇਣਾ ਦੀ।
ਉਹ ਸੱਚ ਮੈਂ ਤੇਰੇ ਘਰੇ ਯਾਰ ਉਹ ਦੱਸ ਬੈਠਾ।
ਕੀ?
ਭਰਜਾਈ ਇੰਸਟਾ ਤੇ ਮਸ਼ਹੂਰ ਹੋ ਰਹੀ ਆ।
ਉਹ ਕੀ ਕਹਿੰਦੇ ਫਿਰ ਘਰੇ?
ਤੇ ਹੋਰ।
ਤੂੰ ਕਲੰਨੀ ਆ ਜਮੀ ਯਾਰ ਬੰਦਾ।
ਯਾਰ ਕਲੰਨ ਕੀ, ਮੇਰੇ ਮੂੰਹ ਚੋਂ ਨਿਕਲ ਗਿਆ ਯਾਰ।
ਮੂੰਹ ਚੋਂ ਹੀ ਨਿਕਲੂ ਹੋਰ ਭੈਣ ਯਾਰ, ਚਿੱਤੜਾਂ ਚੋਂ ਨਿਕਲਦਾ ਹੁੰਦਾ, ਤੂੰ ਕਲੰਨੀ ਆ ਜਮੀ।
ਓ ਯਾਰ ਚਿੱਤੜਾਂ ਦੀ ਗੱਲ ਨਹੀਂ ਹੈਗੀ ਯਾਰ।
ਹਾਂ।
ਜਦੋਂ ਮੈਂ ਕਿਹਾ ਵੀ ਇੰਸਟਾ ਤੇ ਮਸ਼ਹੂਰ ਆ ਪੂਰੀ, ਪੈਸੇ ਪੂਸੇ ਕਮਾਉਂਦੀ ਆ।
ਹਾਂ।
ਤੇਰੀ ਬੇਬੇ ਤਾਂ ਕਹਿੰਦੀ ਮੈਂ ਤਾਂ ਆਪ ਬਣਾਇਆ ਕਰੂੰ।
ਉਹ ਭੈਣ ਦੇ ਖਾਂਦਾ, ਤੂੰ ਪੁੱਠੀਆਂ ਗੱਲਾਂ ਸਿਖਾਈ ਆ ਘਰੇ।
ਯਾਰ ਪੁੱਠੀਆਂ ਗੱਲਾਂ ਕੀ ਸਿਖਾਤੀਆਂ, ਮੇਰੇ ਮੂੰਹ ਚੋਂ ਨਿਕਲ ਗਿਆ, ਹੁਣ ਮੈਂ ਦੱਸ ਕੀ
ਹੁਣ ਮੇਰੇ ਗਾਲਾਂ ਗੂਲਾਂ ਤਾਂ ਨਹੀਂ ਪੈਂਦੀਆਂ?
ਗਾਲਾਂ ਗੂਲਾਂ ਭਰਾਵਾ ਆਪਾਂ ਗਾਰੰਟੀ ਨਹੀਂ ਲੈਂਦੇ।
ਅੱਛਾ।
ਹਾਂ, ਤੂੰ ਮਾੜਾ ਪਰ ਦੇਖ ਘਰੇ ਮੈਂ ਤੈਨੂੰ ਲੈ ਕੇ ਜਾਊਂਗਾ, ਤੇਰੇ ਬਾਪੂ ਨੇ ਮੇਰੀ ਡਿਊਟੀ ਲਾਈ ਆ।
ਬਸ ਠੀਕ ਆ, ਤੂੰ ਮਾੜਾ ਮੂਹਰੇ ਹੋ ਜੀ ਪਰ। ਤੂੰ ਸਮਝਾ ਦੀ ਕਹਿ ਵੀ ਇਹਦਾ ਕਿਤੇ ਐਂ ਕਰਦੀ ਹੱਲ ਪੱਲ ਯਾਰ।
ਤੂੰ ਤਾਂ ਦੇਖ ਮੈਂ ਤੇਰੇ ਨਾਲ ਆ।
ਹਾਂ।
ਪਰ ਜੇ ਬਈ ਛਿੱਤਰ ਛੁੱਤਰ ਪੈਣ ਲੱਗੇ ਫੇਰ ਆਪਣੇ ਹੱਥ ਖੜੇ ਨੇ।
ਛਿੱਤਰ ਫਿਰ ਆਪਾਂ ਦੋਨੀ ਭੱਜ ਜਾਂਗੇ। ਫੇਰ ਮੈਂ ਕਹਿ ਦੂੰ, ਮਰਨਾ ਤਾਂ ਮੈਂ ਹੈਗੀ ਆ, ਜੇ ਨਾ ਹੱਲ ਬਣਿਆ ਕੋਈ, ਫਿਰ ਮੈਂ ਤਾਂ ਮਰੂੰ ਭੈਣ ਦੀ।
ਮੇਰੇ ਸਾਲੇ ਮਰਨਾ ਕਿਉਂ ਆ?
ਉਹ ਯਾਰ ਉਹ ਤਾਂ ਉੱਥੇ ਬੈਠੀ ਆ, ਕਿੱਲਾ ਮੇਰਾ ਜਿਹੜਾ ਹੈਗਾ ਸੀ ਉਹ ਬਕਾਇਆ ਤਾਂ ਮੈਂ ਕਰੂੰ ਕੀ ਹੁਣ?
ਕੁੜੀਆਂ ਦਾ ਘਾਟਾ ਭੈਣ ਦੇ ਵੀਰਾ, ਹੋਰ ਜਿਹੜੀ ਮਰਜ਼ੀ ਲਿਆ ਤੂੰ।
ਮੈਂ ਤਾਂ ਪਿਆਰ ਹੀ ਉਹਨੂੰ ਕਰਦਾ ਫਿਰ।
ਓ ਯਾਰ ਟੱਟੂ ਪਿਆਰ ਯਾਰ, ਸੱਚੇ ਪਿਆਰ ਭੈਣ ਚੋ ਪੁਰਾਣੇ ਵੇਲਿਆਂ 'ਚ ਰਹਿ ਗਏ, ਹੁਣ ਕਿਹੜਾ ਸੱਚਾ ਪਿਆਰ ਆ ਯਾਰ।
ਬਾਈ ਮੈਂ ਤਾਂ ਪਿਆਰ ਕਰਦਾ, ਮੈਂ ਤਾਂ ਮਰਦਾ ਉਹਦੇ ਬਿਨਾਂ। ਮੈਂ ਤਾਂ
ਅੱਜ ਅਗਲੀ ਵਿਆਹ ਕਰਾਉਂਦੀ ਆ, ਤੀਜੇ ਦਿਨ ਚਿੱਤੜਾਂ ਤੇ ਲੱਤ ਮਾਰਦੀ ਆ।
ਮੈਂ ਤਾਂ ਕਿਸੇ ਹੋਰ ਵੀ ਦੱਸਿਆ, ਕਹਿੰਦੇ ਸਿਆਣਾ ਪਾਣੀ ਕੀ ਕਰਦਾ ਵਾ, ਉਹ ਧਾਗਾ ਤਵੀਤ ਵੀ ਉਹ ਕਰਾ ਦੇ। ਹਾਂ। ਪਤਾ ਜੇ ਤੂੰ ਆਹ ਬਾਬੇ ਦੀ ਸੁੱਖ ਦੇਖਦਾ, 10 5-6 ਦਿਨਾਂ ਚ ਬਣ ਗਿਆ ਕੰਮ ਬਣ ਗਿਆ, ਨਹੀਂ ਫਿਰ ਮੈਂ ਤਾਂ ਉਹ ਤਵੀਤ ਕਰਾਉਂ।